ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਦਾਸ Khalsa Mallahe Wala। ਸੋ ਸੰਗਤ ਜੀ, ਰੱਖੜੀ ਵੀ ਨਜ਼ਦੀਕ ਆ ਜੀ, ਤੇ ਰੱਖੜੀ ਦਾ ਤਿਉਹਾਰ ਲਾ ਲਓ ਜਾਂ ਆਪਣੇ ਕੋਲੋਂ ਵੈਸੇ ਸੇਲ ਦਾ ਲਾ ਲਓ ਜੀ, ਕਿ ਆਪਣੇ ਕੋਲੇ ਨਾ ਸਾਰੇ ਸਮਾਨ ਦੀ, ਕਿਉਂਕਿ ਲੰਮੇ ਸਮੇਂ ਬਾਅਦ ਅੱਜ ਦੀ ਵੀਡੀਓ ਸਾਰੇ ਦੇਖ ਲਿਓ ਤੇ ਫਾਇਦਾ ਨਾ ਹੋਵੇ ਤਾਂ ਫੇਰ ਕਹਿਣਾ, ਫਾਇਦਾ ਵੀ ਤੁਹਾਡਾ ਹੋਊਗਾ। ਕੱਪੜਾ ਲੀੜਾ, ਰੱਖੜੀਆਂ ਤੇ ਬੱਚਿਆਂ ਦੀਆਂ ਜਿਹੜੀਆਂ ਜੁੱਤੀਆਂ ਨੇ ਜੀ, ਫੈਂਸੀ ਜੁੱਤੀ ਹੋ ਗਈ ਜਾਂ ਉਹ ਹੋ ਗਿਆ ਜਾਂ ਸਲੀਪਰ ਹੋ ਗਏ, ਬੱਚਿਆਂ ਦੇ ਜੁੱਤੀਆਂ ਹੋ ਗਈਆਂ ਸਾਰੀਆਂ, ਪੰਜਾਬੀ ਜੁੱਤੀਆਂ, ਸੈਂਡਲ ਹੋ ਗਏ, ਵਧੀਆ ਤੋਂ ਵਧੀਆ। ਕੋਈ ਇਹ ਨਹੀਂ ਵੀ ਆਪਾਂ, ਮੈਂ ਅੱਗੇ ਵੀ ਤੁਹਾਨੂੰ ਕਿਹਾ ਵੀ ਬਾਜ਼ਾਰੂ ਜੀਆਂ ਚੀਜ਼ਾਂ ਲੈ ਕੇ ਨਾ ਉਹੀ ਵੀ ਮੁੜ ਕੇ ਸੇਲਾਂ ਦਾ ਨਾਂ ਲੈ ਕੇ ਸੋਸ਼ਲ ਮੀਡੀਆ 'ਤੇ ਗਾਹ ਜਿਹਾ ਪਾਉਣਾ, ਵੀ ਅਗਲਾ ਕਹਿੰਦਾ ਵੀ ਬਹੁਤ ਕੁਛ ਆ ਜੀ। ਵਧੀਆ ਬ੍ਰਾਂਡ ਦੇ ਜੇ ਕਿਸੇ ਨੇ ਪਰਸ ਲੈਣੇ ਆ ਤਾਂ ਪਰਸ ਵੀ ਵੀਡੀਓ ਅੱਜ ਦੋ ਤਿੰਨ ਮਿੰਟ ਦੀ ਪਾਵਾਂਗੇ। ਡੱਬਾ ਬੰਦ ਟੀ-ਸ਼ਰਟਾਂ ਵੀ, ਬੱਚਿਆਂ ਦੀ ਸ਼ਰਟ ਆ ਜੀ, ਤੇ ਹੋਰ ਓਰੀਜਨਲ ਟੀ-ਸ਼ਰਟਾਂ ਵੀ ਨੇ। ਗਿਣਤੀ ਪੂਰੀ ਆ, ਕੋਈ ਐਂ ਨਹੀਂ ਵੀ ਥੋੜ੍ਹੀ ਬਹੁਤੀ ਚੀਜ਼ ਪਈ ਆ, ਵਾਧੂ ਚੀਜ਼ ਪਈ ਆ ਜਿਹੜੀ ਚੀਜ਼ ਲੈਣੀ ਆ। ਪਰਸ ਵਗੈਰਾ, ਲੇਡੀਜ਼ ਪਰਸ ਵਗੈਰਾ, ਮੁੰਡਿਆਂ ਦੇ ਪਰਸ ਵਗੈਰਾ। ਅੱਜ ਦਿਨ ਐਤਵਾਰ ਆ ਜੀ, ਉਸ ਲਈ ਅੱਜ ਦਾ ਦਿਨ ਆਪਾਂ ਸੇਲ ਰੱਖੀ ਆ ਜੀ। ਐਤਵਾਰ ਤੇ ਸ਼ਨੀਵਾਰ ਨੂੰ ਸੇਲ ਰੱਖਿਆ ਕਰਾਂਗੇ। ਸੋ ਕੱਲ੍ਹ ਦਾ ਦਿਨ ਵੀ ਲੱਗੀ ਵੀ ਸੀ। ਤੇ ਇਹ ਮੁੰਡਿਆਂ ਦੀਆਂ ਪੈਂਟਾਂ ਨੇ ਜੀ, ਤੇ ਇਹ ਤੁਸੀਂ ਜੇ ਕੈਪਰੀ ਵਧੀਆ ਬ੍ਰਾਂਡ ਦੀ, ਕੋਈ ਮਾੜੀ ਨਹੀਂ, ਬ੍ਰਾਂਡ ਦੀ ਕੈਪਰੀ ਲੈਣੀ ਹੈ ਵੀ। ਤੇ ਲੋਅਰਾਂ, ਟੀ-ਸ਼ਰਟਾਂ, ਪਰਦੇ ਸਾਡੇ ਕੋਲੇ, ਪਰਦੇ ਹਰ ਤਰ੍ਹਾਂ ਦੇ ਪਰਦੇ ਮਿਲ ਜਾਣਗੇ ਜੀ, ਜਿਹਨਾਂ ਜਿਨ੍ਹਾਂ ਨੇ ਲੈਣੇ ਆ ਸਸਤੇ ਪਰਦੇ ਦੇ ਦਾਂਗੇ ਆਪਾਂ। ਤੇ ਵੀ ਜਿਹੜੀ ਚੀਜ਼ ਦੀ ਲੋੜ ਆ, ਸਕੂਲ ਦੀਆਂ ਕਿੱਟਾਂ, ਆਹ ਚੀਜ਼ ਨੋਟ ਕਰ ਲਿਓ ਜੀ। ਹਰ ਸ਼ਨੀਵਾਰ ਤੇ ਐਤਵਾਰ ਨੂੰ ਆਪਣੀ ਦੁਕਾਨ ਤੇ ਸੇਲ ਲੱਗਿਆ ਕਰਨੀ ਆ। ਨੰਬਰ ਆਪਣਾ ਅਠਾਨਵੇਂ ਸੱਤ ਚੁਰਾਸੀ ਬਾਰਾਂ ਚਾਰ ਪਚਾਨਵੇਂ। ਕਈ ਵਾਰ ਨੰਬਰ ਚੱਕਿਆ ਨਹੀਂ ਜਾਂਦਾ, ਤੇ ਬੇਨਤੀ ਆ ਵੀ ਤੁਸੀਂ WhatsApp ਤੇ ਮੈਸੇਜ ਜ਼ਰੂਰ ਛੱਡ ਦਿਆ ਕਰੋ, WhatsApp ਤੇ ਮੈਸੇਜ ਜ਼ਰੂਰ ਛੱਡ ਦਿਆ ਕਰੋ। ਬਹੁਤ ਹੀ ਸਸਤੇ ਰੇਟਾਂ ਤੇ ਆਪਾਂ ਕਾਰਜ ਕਰਨਾ ਵਾ, ਤੇ ਇੱਕ ਗਾਰੰਟੀ ਸਾਡੀ ਇਹ ਹੋਊਗੀ ਵੀ ਕੋਈ ਇੱਥੇ ਖਰਾਬ ਚੀਜ਼ ਨਹੀਂ ਤੁਹਾਨੂੰ ਦੇਣੀ, ਵੀ ਐਵੇਂ ਆਪਾਂ ਲਿਆ ਕੇ ਨਾ ਇੱਥੇ ਸੱਦ ਲਈਏ ਵੀਡੀਓ ਪਾ ਕੇ, ਮੁੜ ਕੇ ਆਪਾਂ ਖਰਾਬ ਜੀ ਚੀਜ਼ ਦੇ ਦਈਏ, ਉਹਦਾ ਕੋਈ ਫਾਇਦਾ ਨਹੀਂਗਾ। ਤੇ ਨੱਬੇ ਰੁਪਈਏ ਤੋਂ ਆਪਣੇ ਕੋਲੇ ਜਿਹੜੀ ਆ ਸਟਾਰਟਿੰਗ ਆ, ਨੱਬੇ ਰੁਪਈਏ ਤੋਂ। ਇਹੋ ਜਿਹੇ ਕੁੜਤੇ ਪਜਾਮੇ ਬਿਲਕੁਲ ਸੌ ਰੁਪਈਏ ਦੇ ਵਿੱਚ। ਆਹ ਸਾਰੇ ਨਾ ਆਹ ਸ਼ੇਰਵਾਨੀਆਂ ਜਿਹੜੀਆਂ ਵਧੀਆ 'ਚ, ਕੋਈ ਮਾੜੀਆਂ ਨਹੀਂ, ਤੇ ਵੀ ਸੌ ਰੁਪਈਏ ਦੇ ਵਿੱਚ ਇਹ ਆਪਣੇ ਕੋਲੇ ਨੱਬੇ ਕੁ ਰੁਪਈਏ ਤੋਂ ਸਟਾਰਟਿੰਗ ਆ। ਸ਼ਰਟਾਂ ਹੋ ਗਈਆਂ, ਕੈਪਰੀਆਂ ਹੋ ਗਈਆਂ, ਬੱਚਿਆਂ ਦੀ ਜਿਹੜੀ ਹੈ ਜੀ, ਆ ਬੱਚਿਆਂ ਦੀ ਲੋਅਰ ਪਈ ਆ, ਕਢਾਈ ਵਾਲੀ ਲੋਅਰ ਆ, ਕੋਈ ਮਾੜੀ ਨਹੀਂ। ਤੇ ਵੀ ਜਿਹੜੇ ਮੇਰੇ ਵੀਰਾਂ ਭੈਣਾਂ ਭਰਾਵਾਂ ਨੂੰ ਲੋੜ ਆ ਵੀ ਐਤਵਾਰ ਨੂੰ ਆਪਾਂ ਇਹ ਨਹੀਂ ਕਹਿੰਦੇ ਵੀ ਆਪਾਂ ਜੀ ਘਾਟਾ ਪਾ ਕੇ ਦੇਈ ਜਾਂਦੇ ਆ, ਐਤਵਾਰ ਨੂੰ ਆਪਾਂ ਹੋਲਸੇਲ ਰੇਟ ਵਾਂਗ ਹੀ ਚੀਜ਼ ਦੇ ਦੇਣੀ ਆ, ਨਗਦ ਚੀਜ਼ ਦੇਣੀ ਆ, ਉਧਾਰ ਵਾਲਾ ਮੇਰਾ ਵੀਰ ਕੋਈ ਬਣਾਵੇ। ਤੇ ਇਸ ਕਰਕੇ ਬੇਨਤੀ ਆ ਸਾਰਿਆਂ ਨੂੰ ਵੀ ਜਿਹੜੇ ਮੇਰੇ ਵੀਰਾਂ ਭੈਣਾਂ ਭਰਾਵਾਂ ਨੇ ਬੱਚਿਆਂ ਦੇ ਬੂਟ, ਚੱਪਲਾਂ, ਸੈਂਡਲ, ਸਲੀਪਰ ਲੈਣੇ ਹੋਣ, ਚਾਹੇ ਉਹ ਲੇਡੀਜ਼ ਆ, ਚਾਹੇ ਜੈਂਟਸ ਆ, ਤੇ ਚਾਹੇ ਪਰਦੇ ਆ, ਚਾਹੇ ਟੀ-ਸ਼ਰਟਾਂ ਨੇ, ਲੋਅਰਾਂ ਨੇ, ਬੱਚਿਆਂ ਦੇ ਕੱਪੜੇ ਆ, ਉਹ ਸਾਡੇ ਕੋਲੋਂ ਆ ਕੇ ਤੁਸੀਂ ਅੱਜ ਦਿਨ ਐਤਵਾਰ ਆ ਤੇ ਜ਼ਰੂਰ ਆ ਕੇ ਖਰੀਦ ਸਕਦੇ ਹੋ। ਸੋ ਇੰਨੀਆਂ ਕੁ ਬੇਨਤੀਆਂ ਸੀ, ਪ੍ਰਵਾਨ ਕਰ ਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।